ਸੜਕ ਦੇ ਉੱਪਰ ਰੋਂਦੇ ਕੁਰਲਾਉਂਦੇ ਬੱਚੇ ਨੂੰ ਭਿਖਾਰੀ ਨੇ ਖਵਾ ਦਿੱਤੀ ਕੁਲਫੀ। ਬਦਲੇ ਦੇ ਵਿੱਚ ਭਿਖਾਰੀ ਦੇ ਦੇਖੋ ਕਿਵੇਂ ਦਿਨ ਬਦਲੇ, ਰਾਤੋਂ ਰਾਤ ਕਰੋੜਪਤੀ ਬਣ ਗਿਆ। ਆਖਿਰ ਅਜਿਹਾ ਕਿਵੇਂ ਹੋ ਸਕਦਾ ਹੈ ਵੀ ਇੱਕ ਭਿਖਾਰੀ ਜਿਹੜਾ ਹੈ ਥੋੜਾ ਬਹੁਤਾ ਦਾਨ ਕਰ ਦੇਵੇ, ਬਦਲੇ ਦੇ ਵਿੱਚ ਇੰਨਾ ਵੱਡਾ ਇਨਾਮ, ਜਾਂ ਫਿਰ ਇਹ ਰੱਬ ਦਾ ਕੋਈ ਅਨੋਖਾ ਖੇਡ ਸੀ ਜਿਸ ਦੇ ਵਿੱਚ ਭਿਖਾਰੀ ਨੂੰ ਉਸਦੇ ਕੀਏ ਦਾ ਚੰਗਾ ਫਲ ਮਿਲਿਆ। ਲੇਕਿਨ ਭਿਖਾਰੀ ਫਿਰ ਜੋ ਕਰਦਾ ਹੈ ਉਹ ਸੁਣ ਤੁਹਾਡੇ ਵੀ ਉੱਡ ਜਾਣਗੇ ਹੋਸ਼। ਦੋਸਤੋ, ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਦਰਅਸਲ ਅਬੋਹਰ ਦੀਆਂ ਸੜਕਾਂ ਤੇ ਲਖਵਿੰਦਰ ਸਿੰਘ ਬੜੇ ਲੰਬੇ ਸਮੇਂ ਤੋਂ ਇੱਧਰ ਉੱਧਰ ਭਟਕ ਰਿਹਾ ਸੀ। ਉਹ 10 ਪਾਸ ਸੀ, ਚੰਗੀ ਤਰ੍ਹਾਂ ਪੜ੍ਹ ਲਿਖ ਲੈਂਦਾ ਸੀ, ਲੇਕਿਨ ਘਰ ਦੀਆਂ ਅਜਿਹੀਆਂ ਮਜਬੂਰੀਆਂ ਸਨ, ਉਸ ਦੀ ਸਿਹਤ ਇਹੋ ਜਿਹੀ ਰਹਿੰਦੀ ਸੀ, ਉਹ ਕੋਈ ਕੰਮਕਾਰ ਨਹੀਂ ਕਰ ਸਕਦਾ ਅਤੇ ਜਿੱਥੇ ਵੀ ਲੱਗਦਾ ਹੈ ਸਾਰੇ ਉਸ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੰਦੇ ਹਨ। ਆਖਿਰਕਾਰ ਮਜਬੂਰਨ ਵਿਚਾਰੇ ਨੂੰ ਕਦੇ ਇੱਧਰੋਂ ਕਦੇ ਉੱਧਰੋਂ 4-4 ਰੁਪਏ, 2-2 ਰੁਪਏ ਮੰਗ ਮੰਗ ਕੇ ਉਸ ਨੂੰ ਗੁਜ਼ਾਰਾ ਕਰਨਾ ਪੈਂਦਾ ਹੈ। ਵਿਚਾਰਾ ਸੜਕਾਂ ਤੇ ਰੁਲ ਰਿਹਾ ਹੈ, ਕੋਈ ਵੀ ਉਸ ਦੀ ਮਦਦ ਕਰਨ ਨੂੰ ਤਿਆਰ ਨਹੀਂ ਹੈ। ਲੇਕਿਨ ਲਖਵਿੰਦਰ ਦਿਲ ਦਾ ਬੜਾ ਚੰਗਾ ਹੈ। ਆਪ ਕੋਲ ਭਾਵੇਂ ਉਸ ਕੋਲ ਅਠੰਨੀ ਨਾ ਹੋਵੇ, ਆਪ ਦੀਆਂ ਜੇਬਾਂ ਖਾਲੀ ਹੋਣ, ਲੇਕਿਨ ਦੂਜਿਆਂ ਦੀ ਮਦਦ ਕਰਨ ਦੇ ਵਿੱਚ ਹਮੇਸ਼ਾ ਉਸਨੇ ਯਕੀਨ ਰੱਖਿਆ ਹੈ। ਸ਼ਾਇਦ ਇਹੀ ਮਦਦ ਕਰਨ ਦੀ ਫਿਤਰਤ ਉਸ ਦੀ ਜ਼ਿੰਦਗੀ ਹਮੇਸ਼ਾ ਦੇ ਲਈ ਬਦਲ ਦੇਣ ਵਾਲੀ ਸੀ। ਸ਼ਾਇਦ ਇਹੀ ਉਸ ਦੀ ਕਿਸਮਤ ਦੇ ਬੰਦ ਦਰਵਾਜ਼ੇ ਖੋਲ੍ਹ ਦੇਣ ਵਾਲੀ ਸੀ। ਇਹ ਤਾਂ ਸਿਰਫ ਰੱਬ ਜਾਣਦਾ ਸੀ। ਦੋਸਤੋ, ਐਸੇ ਹੀ ਤਰ੍ਹਾਂ ਲਖਵਿੰਦਰ ਅਬੋਹਰ ਦੀਆਂ ਸੜਕਾਂ ਦੇ ਉੱਪਰ ਘੁੰਮ ਰਿਹਾ ਹੈ। ਉਸ ਨੂੰ ਕੋਈ ਉਮੀਦ ਨਹੀਂ ਹੈ ਵੀ ਮੈਨੂੰ ਕੁਝ ਮਿਲ ਜਾਵੇਗਾ ਜਾਂ ਫਿਰ ਖਾਣ ਦੀ ਰੋਟੀ ਵਾਸਤੇ ਵੀ ਪੈਸੇ ਇਕੱਠੇ ਹੋ ਜਾਣਗੇ। ਸਵੇਰ ਦਾ ਇੱਕ 5 ਰੁਪਏ ਦਾ ਸਿੱਕਾ, ਤਿੰਨ 2-2 ਰੁਪਏ ਦੇ ਸਿੱਕੇ ਅਤੇ ਬਾਕੀ ਸਿੱਕੇ ਜਿਹੜੇ ਹਨ 1-1 ਰੁਪਏ ਦੇ ਹਨ। ਬੜੀ ਮਾੜੀ ਕਿਸਮਤ ਹੈ, ਇਸ ਦੇ ਨਾਲ ਕੋਈ ਵੀ ਢੰਗ ਦੀ ਰੋਟੀ ਖਾਈ ਨਹੀਂ ਜਾਣੀ। ਅੱਜ ਦੁਬਾਰਾ ਤੋਂ ਗੁਰੂ ਘਰ ਜਾ ਕੇ ਲੰਗਰ ਛਕਣਾ ਪਵੇਗਾ। ਆਪਣੇ ਮੱਥੇ ਤੇ ਹੱਥ ਫੇਰਦਾ ਹੈ, ਗੁਰੂ ਘਰ ਵੱਲ ਤੁਰ ਪੈਂਦਾ ਹੈ। ਸ਼ਾਇਦ ਉੱਥੇ ਜਾਂਦੇ ਹਾਂ, ਉੱਥੇ ਸੇਵਾ ਕਰਾਂਗੇ, ਬਦਲੇ ਦੇ ਵਿੱਚ ਕੁਝ ਲੰਗਰ ਛਕ ਲਾਂਗੇ। ਇਸ ਤਰ੍ਹਾਂ ਸੋਚਦਾ ਹੋਇਆ ਅੱਗੇ ਵਧ ਰਿਹਾ ਸੀ, ਲੇਕਿਨ ਅਚਾਨਕ ਹੀ ਉਸ ਦੇ ਕੰਨਾਂ ਦੇ ਵਿੱਚ ਦੂਰ ਸੜਕ ਦੇ ਉੱਪਰੋਂ ਇੱਕ ਛੋਟੇ ਬੱਚੇ ਦੇ ਰੋਣ ਦੀ ਆਵਾਜ਼ ਆਉਂਦੀ ਹੈ। ਪਹਿਲਾਂ ਤਾਂ ਅਣਸੁਣੀ ਕਰ ਦਿੰਦਾ ਹੈ, ਅੱਗੇ ਵੱਧਦਾ ਹੈ, ਲੇਕਿਨ ਕੁਝ ਦੇਰ ਚੱਲਣ ਤੋਂ ਬਾਅਦ ਜਦੋਂ ਆਵਾਜ਼ ਉਸ ਨੂੰ ਬੰਦ ਹੁੰਦੀ ਨਹੀਂ ਦਿਖਾਈ ਦਿੰਦੀ, ਉਸ ਦਾ ਮਨ ਠਿਠਰ ਜਾਂਦਾ ਹੈ। ਉਸ ਦੇ ਮਨ ਦੇ ਵਿੱਚ ਆਉਂਦੀ ਹੈ, ਬੱਚਾ ਸ਼ਾਇਦ ਇਕੱਲਾ ਹੈ, ਉਸ ਨੂੰ ਮੇਰੀ ਜ਼ਰੂਰਤ ਹੈ, ਸ਼ਾਇਦ ਕਿਸੇ ਮੁਸੀਬਤ ਦੇ ਵਿੱਚ ਹੈ। ਦੋਸਤੋ, ਬਿਨਾਂ ਸੋਚੇ ਵਿਚਾਰੇ ਉਸ ਪਾਸੇ ਨੂੰ ਚੱਲ ਪੈਂਦਾ ਹੈ। ਥੋੜਾ ਜਿਹਾ ਅੱਗੇ ਜਾ ਕੇ ਉਸ ਨੂੰ ਇੱਕ ਬੱਚਾ ਮਿਲਦਾ ਹੈ ਜਿਸ ਦੇ ਕੱਪੜੇ ਥੋੜੇ ਬਹੁਤੇ ਪਾਟ ਚੁੱਕੇ ਹਨ। ਸ਼ਾਇਦ ਉਸ ਨੂੰ ਗਰਮੀ ਲੱਗ ਰਹੀ ਹੈ ਅਤੇ ਗਰਮੀ ਦੇ ਦਿਨਾਂ ਦੇ ਵਿੱਚ ਉਸ ਨੂੰ ਇੰਜ ਲੱਗ ਰਿਹਾ ਹੈ ਜਿਵੇਂ ਕਿ ਇਸ ਬੱਚੇ ਨੂੰ ਜਾਂ ਤਾਂ ਪਿਆਸ ਲੱਗੀ ਹੈ ਜਾਂ ਫਿਰ ਇਹ ਭੁੱਖਾ ਹੈ। ਉਸ ਬੱਚੇ ਨੂੰ ਲੈ ਜਾਂਦਾ ਹੈ, ਆਪਣੀ ਉਂਗਲ ਪਕੜਾ ਕੇ ਸਾਈਡ ਤੇ ਲਿਜਾ ਕੇ ਜੋ ਉੱਥੇ ਕੋਲ ਦੁਕਾਨ ਹੈ ਉਸ ਤੋਂ ਪਾਣੀ ਦੀ ਗੜਵੀ ਮੰਗ ਕੇ ਜਵਾਕ ਦੇ ਮੂੰਹ ਨੂੰ ਲਾ ਲੈਂਦਾ ਹੈ। ਜਵਾਕ ਘੁੱਟ-ਘੁੱਟ ਕਰਕੇ ਸਾਰਾ ਪਾਣੀ ਪੀ ਜਾਂਦਾ ਹੈ। ਦੋਸਤੋ, ਗੜਵੀ ਨੂੰ ਦੁਬਾਰਾ ਧੋ ਕੇ ਦੁਕਾਨ ਦੇ ਵਿੱਚ ਪਕੜਾ ਜਾਂਦਾ ਹੈ ਅਤੇ ਬੱਚੇ ਨੂੰ ਨਾਲ ਲੈ ਜਾਂਦਾ ਹੈ। ਹੁਣ ਮਹਿਸੂਸ ਹੁੰਦਾ ਹੈ ਵੀ ਬੱਚਾ ਜਿਹੜਾ ਹੈ ਭੁੱਖਾ ਵੀ ਹੈ। ਆਪਣੀ ਜੇਬ ਦੇ ਵਿੱਚ ਹੱਥ ਮਾਰਦਾ ਹੈ, ਉਹੀ ਇੱਕ 5 ਦਾ ਸਿੱਕਾ, ਬਾਕੀ ਦੋ ਦੋ ਦੇ 1-1 ਰੁਪਏ ਦੇ ਸਿੱਕੇ ਹਨ। ਉਸ ਦਾ ਗੁਜ਼ਾਰਾ ਤਾਂ ਹੋਣਾ ਨਹੀਂ। ਸੋਚਦਾ ਹੈ ਬੱਚੇ ਦਾ ਢਿੱਡ ਭਰ ਲੈਂਦੇ ਹਾਂ। ਹੁਣ ਬੱਚਾ ਹੈ ਛੋਟਾ ਅਤੇ ਰੋਟੀ ਸ਼ਾਇਦ ਇਹ ਖਾਵੇ, ਪਤਾ ਨਹੀਂ ਨਾ ਖਾਵੇ, ਇਸ ਨੂੰ ਕੁਝ ਵਧੀਆ ਲੈ ਕੇ ਦੇ ਦਿੰਦੇ ਹਾਂ। ਕੋਲ ਹੀ ਇੱਕ ਕੁਲਫੀਆਂ ਵਾਲਾ ਹੈ, ਉਸ ਦੇ ਕੋਲ ਜਾਂਦਾ ਹੈ, 10 ਰੁਪਏ ਦੀਆਂ ਦੋ ਕੁਲਫੀਆਂ ਲੈ ਕੇ ਉਸ ਬੱਚੇ ਦੇ ਕੋਲ ਕਰ ਦਿੰਦਾ ਹੈ। ਪਹਿਲਾਂ ਤਾਂ ਬੱਚਾ ਝਿਜਕਦਾ ਹੈ, ਲੇਕਿਨ ਬਾਅਦ ਦੇ ਵਿੱਚ ਆਪਣੀ ਭੁੱਖ ਨੂੰ ਮਿਟਾਉਣ ਵਾਸਤੇ ਉਸ ਕੁਲਫੀ ਨੂੰ ਖਾ ਲੈਂਦਾ ਹੈ। ਇੱਕ ਤੋਂ ਬਾਅਦ ਦੋ, ਦੋਨੇ ਕੁਲਫੀਆਂ ਆਰਾਮ ਦੇ ਨਾਲ ਉੱਥੇ ਬੈਠ ਕੇ ਖਾਂਦਾ ਹੈ। ਲਖਵਿੰਦਰ ਦੇਖ ਰਿਹਾ ਹੈ, ਉਸ ਨੂੰ ਬੜਾ ਸਕੂਨ ਮਿਲ ਰਿਹਾ ਹੈ ਕਿਉਂਕਿ ਬੜੇ ਲੰਬੇ ਸਮੇਂ ਬਾਅਦ ਉਸਨੇ ਕਿਸੇ ਜੀਅ ਦੀ ਮਦਦ ਕੀਤੀ ਹੈ, ਕਿਉਂਕਿ ਲਗਭਗ ਆਪ ਹੀ ਮਦਦ ਦਾ ਮੁਹਤਾਜ ਰਹਿੰਦਾ ਸੀ। ਅੱਜ ਉਸ ਨੂੰ ਐਸਾ ਅਹਿਸਾਸ ਹੋਇਆ ਜਿਵੇਂ ਕਿ ਅੱਜ ਜੇਕਰ ਉਸ ਦਾ ਆਪਣਾ ਬੱਚਾ ਜਿਉਂਦਾ ਹੁੰਦਾ, ਜੋ ਕਿ ਕਈ ਸਾਲ ਪਹਿਲਾਂ ਇਸ ਦੁਨੀਆ ਤੋਂ ਚਲਾ ਗਿਆ ਸੀ, ਸ਼ਾਇਦ ਅੱਜ ਉਹ ਵੀ ਇਸ ਦੀ ਉਮਰ ਦਾ ਹੁੰਦਾ, ਸ਼ਾਇਦ ਅੱਜ ਉਹ ਵੀ ਇਸ ਤਰ੍ਹਾਂ ਕੁਲਫੀਆਂ ਖਾ ਰਿਹਾ ਹੁੰਦਾ। ਲੇਕਿਨ ਮਨ ਹੀ ਮਨ ਸੋਚਦਾ ਹੈ, ਮਨਾ ਮੈਂ ਤਾਂ ਭਿਖਾਰੀ ਹਾਂ, ਆਪ ਆਪਣੀ ਰੋਟੀ ਗੁਰੂ ਘਰ ਦੇ ਵਿੱਚੋਂ ਖਾਨਾ ਹਾਂ। ਸ਼ਾਇਦ ਰੱਬ ਨੇ ਉਸ ਨੂੰ ਮੇਰੇ ਤੋਂ ਦੂਰ ਕਰਕੇ ਚੰਗਾ ਕੀਤਾ, ਸ਼ਾਇਦ ਮੈਂ ਉਸ ਦੇ ਲਾਇਕ ਨਹੀਂ ਸੀ, ਰੱਬ ਨੇ ਜੋ ਕੀਤਾ ਠੀਕ ਕੀਤਾ। ਹੁਣ ਜੋ ਵੀ ਹੈ ਆਹੀ ਹੈ। ਹੁਣ ਇਹ ਬੱਚਾ ਰੋ ਰਿਹਾ ਹੈ, ਜੇਕਰ ਮੈਂ ਹੁਣ ਗੁਰੂ ਘਰ ਚਲਾ ਗਿਆ, ਇਸ ਨੂੰ ਇਕੱਲਾ ਛੱਡ ਗਿਆ ਤਾਂ ਬੜੀ ਦਿੱਕਤ ਹੋ ਜਾਵੇਗੀ ਅਤੇ ਵਿਚਾਰੇ ਦੇ ਮਾਤਾ ਪਿਤਾ ਪਤਾ ਨਹੀਂ ਕਿੱਧਰ ਹਨ। ਜੇਕਰ ਇਸ ਨੂੰ ਨਾਲ ਲੈ ਗਿਆ ਤਾਂ ਫਿਰ ਇਸ ਦੇ ਮਾਤਾ ਪਿਤਾ ਨਹੀਂ ਮਿਲਣੇ। ਇਸ ਦੇ ਮਾਤਾ ਪਿਤਾ ਨੂੰ ਲੱਭਣਾ ਬੜਾ ਜ਼ਰੂਰੀ ਹੈ। ਉੱਥੇ ਆਸ-ਪਾਸ ਲੱਭਦਾ ਹੈ, ਸ਼ਾਮ ਹੋ ਜਾਂਦੀ ਹੈ ਅਤੇ ਉਸ ਨੂੰ ਕੋਈ ਵੀ ਨਜ਼ਰ ਨਹੀਂ ਆਉਂਦਾ ਜੋ ਕਿ ਬੱਚੇ ਨੂੰ ਲੈਣ ਵਾਲਾ ਹੋਵੇ। ਦੋਸਤੋ, ਫਿਰ ਨਿਸ਼ਚਾ ਕਰਦਾ ਹੈ, ਚਲੋ ਗੁਰੂ ਘਰ ਜਾਂਦੇ ਹਾਂ, ਆਪਣੀ ਭੁੱਖ ਤਾਂ ਮਿਟਾਈਏ, ਨਾਲੇ ਬੱਚੇ ਨੂੰ ਵੀ ਕੁਝ ਖਵਾਉਣ ਦੀ ਕੋਸ਼ਿਸ਼ ਕਰਾਂਗੇ। ਕੁਲਫੀ ਖਾਣ ਤੋਂ ਬਾਅਦ ਹੁਣ ਬਹੁਤਾ ਚਿਰ ਹੋ ਗਿਆ ਹੈ, ਸ਼ਾਇਦ ਇਸ ਨੂੰ ਦੁਬਾਰਾ ਭੁੱਖ ਲੱਗੀ ਹੈ। ਉੱਥੇ ਜਾਂਦੇ ਹਾਂ, ਕੋਈ ਢੰਗ ਦੀ ਵਸਤੂ, ਕੋਈ ਦੁੱਧ ਬਾਬਿਆਂ ਤੋਂ ਮੰਗ ਕੇ ਇਹਨੂੰ ਪਿਆ ਦਿਆਂਗੇ ਅਤੇ ਇਸ ਤਰ੍ਹਾਂ ਇਸ ਦੀ ਭੁੱਖ ਮਿਟ ਜਾਵੇਗੀ। ਦੋਸਤੋ, ਗੁਰੂ ਘਰ ਜਾਂਦਾ ਹੈ, ਨਾਲੇ ਆਪ ਸੇਵਾ ਕਰਦਾ ਹੈ, ਨਾਲੇ ਬੱਚੇ ਨੂੰ ਵੀ ਮੱਥਾ ਟੇਕਣਾ ਅਤੇ ਬਾਕੀ ਕੰਮ ਕਰਾਉਣਾ ਸਿਖਾਉਂਦਾ ਹੈ। ਬੱਚਾ ਨਿੱਕੇ ਨਿੱਕੇ ਹੱਥਾਂ ਨਾਲ ਗੁਰੂ ਸਾਹਿਬ ਨੂੰ ਮੱਥਾ ਟੇਕਦਾ ਹੈ। ਬੜਾ ਸੁੰਦਰ ਦ੍ਰਿਸ਼ ਲੱਗ ਰਿਹਾ ਹੈ। ਮਾਪੇ ਦੇਖਦੇ ਹਨ ਵੀ ਬੜਾ ਨਿੱਕਾ ਬੱਚਾ ਹੈ ਜੋ ਕਿ ਭਿਖਾਰੀ ਦੇ ਕੋਲ ਹੈ। ਉਸ ਨੂੰ ਪੁੱਛਦੇ ਹਨ ਵੀ ਲਖਵਿੰਦਰਾ, ਆਹ ਬੱਚਾ ਕਿੱਥੋਂ ਲੈ ਕੇ ਆਇਆ ਹੈ? ਪਹਿਲਾਂ ਤਾਂ ਤੇਰੇ ਕੋਲ ਕਦੇ ਨਹੀਂ ਸੀ ਦੇਖਿਆ। ਤੇਰੇ ਘਰ ਤਾਂ ਨਾ ਤਾਂ ਤੇਰੀ ਪਤਨੀ ਹੈ, ਤੇਰਾ ਬੱਚਾ ਵੀ ਇਸ ਦੁਨੀਆ ਤੋਂ ਕਈ ਸਾਲ ਪਹਿਲਾਂ ਚਲਾ ਗਿਆ ਸੀ, ਤੂੰ ਇਕੱਲਾ ਰਹਿਣਾ ਹੈ। ਇਹ ਬੱਚਾ ਭਲਾ ਕਿਸ ਦਾ ਹੈ?
ਕਦੇ ਕਿਸੇ ਦਾ ਬੱਚਾ ਚੁੱਕ ਕੇ ਤਾਂ ਨਹੀਂ ਲੈ ਆਇਆ? ਸੱਚ ਸੱਚ ਦੱਸੀਂ, ਕਿਸ ਦਾ ਬੱਚਾ ਹੈ? ਲਖਵਿੰਦਰ ਸਾਰੀ ਗੱਲ ਦੱਸ ਦਿੰਦਾ ਹੈ, ਬਾਬਾ ਜੀ, ਵੀ ਆਹ ਸਾਰੀ ਗੱਲ ਹੈ ਅਤੇ ਇਸ ਤਰ੍ਹਾਂ ਇਹ ਬੱਚਾ ਮੈਨੂੰ ਮਿਲਿਆ ਸੀ। ਮੈਨੂੰ ਨਹੀਂ ਪਤਾ ਇਹ ਕਿਸ ਦਾ ਬੱਚਾ ਹੈ, ਮੈਂ ਤਾਂ ਬਸ ਇਸ ਦੀ ਭੁੱਖ ਮਿਟਾਉਣ ਵਾਸਤੇ, ਆਪਣੀ ਭੁੱਖ ਮਿਟਾਉਣ ਵਾਸਤੇ ਇੱਥੇ ਆ ਗਿਆ ਹਾਂ। ਦੋਸਤੋ, ਬਾਬਾ ਜੀ ਉਸ ਨੂੰ ਇਹ ਗੱਲ ਸੁਣਨ ਤੋਂ ਬਾਅਦ ਸਾਈਡ ਤੇ ਲੈ ਜਾਂਦੇ ਹਨ। ਬੱਚੇ ਵਾਸਤੇ ਹਲਕੇ ਕੋਸੇ ਦੁੱਧ ਦਾ ਇੰਤਜ਼ਾਮ ਕਰਦੇ ਹਨ। ਬੱਚਾ ਦੁੱਧ ਪੀ ਲੈਂਦਾ ਹੈ। ਉਸ ਦੇ ਢਿੱਡ ਦੇ ਵਿੱਚ ਜਿਹੜੀ ਭੁੱਖ ਲੱਗੀ ਸੀ, ਸ਼ਾਇਦ ਉਹ ਠੰਡੀ ਹੋ ਚੁੱਕੀ ਹੈ। ਹੁਣ ਉਸ ਨੂੰ ਨੀਂਦ ਆ ਰਹੀ ਹੈ, ਉੱਥੇ ਹੀ ਸੋ ਜਾਂਦਾ ਹੈ। ਦੋਸਤੋ, ਲਖਵਿੰਦਰ ਸਿੰਘ ਵੀ ਇੰਨੇ ਦੇ ਵਿੱਚ ਆਪ ਲੰਗਰ ਹਾਲ ਦੇ ਵਿੱਚ ਜਾ ਕੇ ਲੰਗਰ ਛਕ ਆਉਂਦਾ ਹੈ। ਦੋਸਤੋ, ਬਾਅਦ ਦੇ ਵਿੱਚ ਆ ਕੇ ਉਸ ਬੱਚੇ ਨੂੰ ਆਪਣੀ ਗੋਦੀ ਚੱਕਦਾ ਹੈ। ਸੁੱਤੇ ਪਏ ਨੂੰ ਹੀ ਗੁਰੂ ਘਰ ਦੇ ਵਿੱਚ ਸਾਈਡ ਤੇ ਲਿਜਾ ਕੇ ਇੱਕ ਬਰਾਂਡੇ ਦੇ ਵਿੱਚ ਨਾਲੇ ਤਾਂ ਥੱਲੇ ਆਪ ਸੋ ਜਾਂਦਾ ਹੈ, ਨਾਲ ਹੀ ਬੱਚੇ ਨੂੰ ਵੀ ਸਵਾ ਲੈਂਦਾ ਹੈ। ਬਾਬਾ ਜੀ ਬੱਚੇ ਨੂੰ ਥੱਲੇ ਪਿਆ ਦੇਖਦੇ ਹਨ, ਉਹਨਾਂ ਨੂੰ ਤਰਸ ਆ ਜਾਂਦਾ ਹੈ ਅਤੇ ਕੋਈ ਗੱਲ ਨਹੀਂ, ਚਲੋ ਆਹ ਮੰਜਾ ਲੈ ਲੈ ਤੂੰ, ਇਸ ਦੇ ਉੱਪਰ ਸੋ ਜਾ, ਕਿਉਂ ਥੱਲੇ ਪਿਆ ਹੈ? ਮੈਨੂੰ ਪਹਿਲਾਂ ਦੱਸ ਦਿੰਦਾ, ਮੈਂ ਤੇਰੇ ਵਾਸਤੇ ਮੰਜੇ ਦਾ ਇੰਤਜ਼ਾਮ ਕਰ ਦੇਣਾ ਸੀ। ਆਪ ਤਾਂ ਤੂੰ ਦੁਖੀ ਹੋਣਾ ਹੀ ਹੋਣਾ ਹੈ, ਬੱਚੇ ਨੂੰ ਹੋਰ ਤੰਗ ਕਰਦਾ ਹੈ। ਦੋਸਤੋ, ਮੰਜਾ ਦੇ ਦਿੰਦੇ ਹਨ, ਨਾਲ ਇੱਕ ਪਤਲੀ ਚਾਦਰ, ਪੱਖਾ ਛੱਡ ਦਿੰਦੇ ਹਨ, ਕਿਉਂਕਿ ਬੱਚੇ ਨੂੰ ਗਰਮੀ ਵੀ ਲੱਗ ਸਕਦੀ ਹੈ, ਛੋਟਾ ਬੱਚਾ ਹੈ। ਦੋਸਤੋ, ਬੱਚਾ ਸਾਰੀ ਰਾਤ ਲਖਵਿੰਦਰ ਸਿੰਘ ਦੇ ਨਾਲ ਇੰਜ ਪਿਆ ਹੈ ਜਿਵੇਂ ਕਿ ਉਹ ਉਸ ਦਾ ਸਕਾ ਪਿਤਾ ਹੋਵੇ, ਜਿਵੇਂ ਕਿ ਪਹਿਲਾਂ ਤੋਂ ਉਸ ਭਿਖਾਰੀ ਨੂੰ ਜਾਣਦਾ ਹੋਵੇ। ਦੋਸਤੋ, ਸਵੇਰ ਹੋ ਜਾਂਦੀ ਹੈ। ਲਖਵਿੰਦਰ ਬੱਚੇ ਨੂੰ ਲੈ ਕੇ ਦੁਬਾਰਾ ਇਸ ਆਸ ਦੇ ਵਿੱਚ ਉਸੇ ਹੀ ਦੁਕਾਨ ਦੇ ਕੋਲ ਉਸੇ ਹੀ ਗਲੀ ਦੇ ਵਿੱਚ ਚਲਾ ਜਾਂਦਾ ਹੈ ਜਿੱਥੇ ਆਖਰੀ ਵਾਰ ਬੱਚਾ ਉਸ ਨੂੰ ਮਿਲਿਆ ਸੀ। ਦੋਸਤੋ, ਬੱਚੇ ਦੇ ਮਾਤਾ-ਪਿਤਾ ਦਾ ਇੰਤਜ਼ਾਰ ਕਰ ਰਿਹਾ ਹੈ। ਕਦੇ ਇੱਧਰ ਦੇਖਦਾ ਹੈ, ਕਦੇ ਉੱਧਰ, ਆਸ-ਪਾਸ ਦੇ ਦੁਕਾਨਾਂ ਦੇ ਵਿੱਚ ਆਸ-ਪਾਸ ਦੇ ਲੋਕਾਂ ਨੂੰ ਪੁੱਛਤਾਛ ਕਰਦਾ ਹੈ ਵੀ ਇਸ ਬੱਚੇ ਨੂੰ ਜਾਣਦੇ ਹੋ? ਕੌਣ ਹੈ ਇਸ ਦਾ ਮਾਤਾ-ਪਿਤਾ ਜੋ ਕਿ ਇਸ ਨੂੰ ਇਕੱਲਾ ਛੱਡ ਕੇ ਚਲਾ ਗਿਆ ਹੈ? ਇਹੋ ਜਿਹਾ ਕਿਹੋ ਜਿਹਾ ਟੱਬਰ ਹੈ ਜੋ ਕਿ ਬੱਚੇ ਦੀ ਸੰਭਾਲ ਨਹੀਂ ਕਰਦਾ? ਅਚਾਨਕ ਹੀ ਉੱਥੇ ਇੱਕ ਬੜੀ ਮਹਿੰਗੀ ਕਰੋੜਾਂ ਦੀ ਗੱਡੀ ਆਉਂਦੀ ਹੈ। ਦੋਸਤੋ, ਉਸ ਗੱਡੀ ਨੂੰ ਦੇਖ ਕੇ ਲੱਗ ਰਿਹਾ ਸੀ ਵੀ ਇਹ ਕਿਸੇ ਅਮੀਰ ਬੰਦੇ ਦੀ ਗੱਡੀ ਹੈ। ਦੋਸਤੋ, ਉਸ ਦੇ ਵਿੱਚੋਂ ਇੱਕ ਬੜਾ ਮਹਿੰਗਾ ਸੂਟ ਪਾਏ ਲੜਕੀ ਬਾਹਰ ਨਿਕਲਦੀ ਹੈ ਅਤੇ ਬਾਹਰ ਨਿਕਲਦੇ ਸਾਰ ਭੁੱਬਾਂ ਮਾਰ ਕੇ ਰੋਣ ਲੱਗ ਜਾਂਦੀ ਹੈ। ਮਨਪ੍ਰੀਤ, ਤੂੰ ਕਿੱਥੇ ਚਲਾ ਗਿਆ ਸੀ? ਤੈਨੂੰ ਕਿੱਥੇ ਕਿੱਥੇ ਨਹੀਂ ਲੱਭਿਆ। ਆ ਤੇਰੇ ਕੱਪੜੇ ਕਿਵੇਂ ਪਾਟੇ ਪਏ ਹਨ? ਦੇਖ, ਸਾਰੇ ਕੱਪੜੇ ਮਿੱਟੀ ਨਾਲ ਲਬੇੜ ਰੱਖੇ ਹਨ। ਜੇ ਤੈਨੂੰ ਕੁਝ ਹੋ ਜਾਂਦਾ, ਮੈਂ ਤਾਂ ਜਮਾਂ ਲੁੱਟੀ ਜਾਣੀ ਸੀ। ਤੂੰ ਬਾਜ਼ਾਰ ਦੇ ਵਿੱਚੋਂ ਹੱਥ ਛੁਡਾ ਕੇ ਭੱਜਿਆ ਹੀ ਕਿਉਂ? ਅਤੇ ਮੈਂ ਆਪਣੇ ਕੰਮਾਂ ਦੇ ਵਿੱਚ ਰੁੱਝੀ ਰਹੀ, ਮੈਂ ਬਿਊਟੀ ਪਾਰਲਰ ਦੇ ਵਿੱਚ ਆਪਣਾ ਮੇਕਅਪ ਕਰਾਉਂਦੀ ਰਹੀ, ਤੇਰਾ ਮੈਨੂੰ ਧਿਆਨ ਹੀ ਨਹੀਂ ਰਿਹਾ। ਤੂੰ ਕਿੱਧਰ ਦਾ ਕਿੱਧਰ ਆ ਗਿਆ ਸੀ? ਆਹ ਕੌਣ ਹੈ? ਦੋਸਤੋ, ਮਨਪ੍ਰੀਤ ਵਿਚਾਰਾ ਬੁੱਗਾ ਜਿਹਾ ਬਣ ਕੇ ਉੱਥੇ ਖੜਾ ਹੈ, ਛੋਟਾ ਬੱਚਾ ਹੈ, ਬੋਲਣਾ ਨਹੀਂ ਆਉਂਦਾ, ਲੇਕਿਨ ਫਿਰ ਵੀ ਸਾਰੀ ਗੱਲਾਂ ਸਮਝ ਰਿਹਾ ਹੈ। ਦੋਸਤੋ, ਆਪਣੀ ਮੰਮੀ ਵੱਲ ਦੇਖ ਕੇ ਬਾਅਦ ਦੇ ਵਿੱਚ ਲਖਵਿੰਦਰ ਵੱਲ ਦੇਖ ਲੈਂਦਾ ਹੈ ਅਤੇ ਮਾਤਾ ਜੀ ਸਮਝ ਜਾਂਦੇ ਹਨ ਵੀ ਇਹ ਲਖਵਿੰਦਰ ਹੈ ਜਿਸ ਦੇ ਕੋਲ ਇਹ ਬੱਚਾ ਜਿਹੜਾ ਹੈ ਰਾਤ ਰੁਕਿਆ ਸੀ। ਉਸ ਦਾ ਕੋਟਾਨ ਕੋਟ ਧੰਨਵਾਦ ਕਰਦੀ ਹੈ, ਉਸ ਦੇ ਪੈਰੀ ਹੱਥ ਲਗਾਉਣਾ ਚਾਹੁੰਦੀ ਹੈ ਵੀ ਤੁਸੀਂ ਮੇਰੇ ਬੱਚੇ ਨੂੰ ਸਾਰੀ ਰਾਤ ਰੱਖਿਆ, ਜੇਕਰ ਕੋਈ ਬੁਰਾ ਪੁਰਸ਼ ਹੁੰਦਾ, ਜੇਕਰ ਕੋਈ ਹੋਰ ਇਨਸਾਨ ਹੁੰਦਾ, ਸ਼ਾਇਦ ਇਸ ਨੂੰ ਇੱਥੇ ਛੱਡ ਕੇ ਚਲਾ ਜਾਣਾ ਸੀ ਜਾਂ ਫਿਰ ਇਸ ਦੇ ਨਾਲ ਕੋਈ ਗਲਤ ਭਾਣਾ ਵਾਪਰ ਜਾਣਾ ਸੀ। ਉਹ ਤਾਂ ਸ਼ੁਕਰ ਹੈ ਤੁਹਾਡਾ, ਤੁਸੀਂ ਇਸ ਨੂੰ ਆਪਣੇ ਕੋਲ ਰੱਖਿਆ। ਦੋਸਤੋ, ਲਖਵਿੰਦਰ ਫਿਰ ਸਾਰੀ ਗੱਲ ਦੱਸਦਾ ਹੈ, ਮੈਨੂੰ ਇਹ ਬੱਚਾ ਇੱਥੇ ਮਿਲਿਆ ਅਤੇ ਬਾਅਦ ਦੇ ਵਿੱਚ ਮੈਂ ਇਸ ਨੂੰ ਲੋਟਾ ਪਾਣੀ ਪਿਆਇਆ, ਕੁਲਫੀ ਖਵਾਈ ਅਤੇ ਮੈਂ ਇਸ ਨੂੰ ਆਪਣੇ ਨਾਲ ਗੁਰੂ ਘਰ ਲੈ ਗਿਆ। ਉੱਥੇ ਅਸੀਂ ਰਾਤ ਕੱਟੀ ਅਤੇ ਸਵੇਰੇ ਇੱਥੇ ਆ ਗਏ। ਸਵੇਰ ਦੀ ਅਸੀਂ ਤੁਹਾਡਾ ਇੰਤਜ਼ਾਰ ਕਰ ਰਹੇ ਹਾਂ ਵੀ ਇਸ ਬੱਚੇ ਦੀ ਮਾਤਾ ਜਾਂ ਫਿਰ ਇਸ ਦਾ ਪਿਤਾ ਮਿਲ ਜਾਵੇ। ਹੁਣ ਜਿਵੇਂ ਹੀ ਪਿਤਾ ਦੀ ਗੱਲ ਆਉਂਦੀ ਹੈ, ਉਹ ਔਰਤ ਰੋਣ ਲੱਗ ਜਾਂਦੀ ਹੈ। ਅਚਾਨਕ ਹੀ ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਹਨ, ਉਸ ਦੀ ਆਵਾਜ਼ ਭਾਰੀ ਹੋ ਚੁੱਕੀ ਹੈ। ਦੋਸਤੋ, ਇੰਜ ਲੱਗ ਰਿਹਾ ਹੈ ਜਿਵੇਂ ਕਿ ਉਸ ਦੇ ਢਿੱਡ ਦੇ ਵਿੱਚ, ਜਿਵੇਂ ਕਿ ਉਸ ਦੇ ਮਨ ਦੇ ਵਿੱਚ ਕੋਈ ਬੜਾ ਡੂੰਘਾ ਰਾਜ, ਕੋਈ ਬੜਾ ਵੱਡਾ ਦੁੱਖ ਲੁਕਿਆ ਹੈ। ਲਖਵਿੰਦਰ ਉਸ ਨੂੰ ਫੜ ਲੈਂਦਾ ਹੈ ਅਤੇ ਉਸ ਨੂੰ ਸਮਝ ਆ ਜਾਂਦੀ ਹੈ, ਜ਼ਰੂਰ ਜਾਂ ਤਾਂ ਇਸ ਦਾ ਘਰ ਵਾਲਾ ਗੁਜ਼ਰ ਚੁੱਕਿਆ ਹੈ ਜਾਂ ਫਿਰ ਹੁਣ ਇਸ ਦੇ ਨਾਲ ਨਹੀਂ ਰਹਿੰਦਾ। ਦੋਸਤੋ, ਉਸ ਨੂੰ ਪੁੱਛ ਬੈਠਦਾ ਹੈ, ਕੀ ਹੋਇਆ ਇਸ ਦੇ ਪਿਤਾ ਨੂੰ? ਪਿਤਾ ਦਾ ਨਾਮ ਲੈਂਦੇ ਤੁਹਾਡੇ ਮਨ ਦੇ ਵਿੱਚ ਇੰਨਾ ਭਾਰੀਪਨ ਕਿਉਂ ਆ ਗਿਆ? ਅੱਖਾਂ ਦੇ ਵਿੱਚ ਹੰਝੂ ਕਿਉਂ ਆ ਗਏ? ਦੋਸਤੋ, ਉਹ ਔਰਤ ਆਰਾਮ ਦੇ ਨਾਲ ਬੋਲਦੀ ਹੈ, ਕਹਿ ਦਿੰਦੀ ਹੈ, ਤੁਹਾਨੂੰ ਕੀ ਦੱਸਾਂ, ਮੇਰੇ ਤਾਂ ਲੇਖ ਹੀ ਮਾੜੇ ਸਨ। ਪਿਤਾ ਜੀ ਨੇ ਬੜੇ ਅਮੀਰ ਘਰ ਦੇ ਵਿੱਚ ਵਿਆਹ ਦਿੱਤੀ, ਲੇਕਿਨ ਅੱਗੋਂ ਮੇਰਾ ਘਰ ਵਾਲਾ ਜਿਹੜਾ ਸੀ ਚਿੱਟੇ ਦਾ ਆਦੀ ਸੀ। ਚਿੱਟਾ ਪੀ ਕੇ ਉਸਨੇ ਸਾਰੇ ਪਰਿਵਾਰ ਦੇ ਵਿੱਚ ਹੱਲਾਸ਼ੇਰੀ ਮਚਾ ਦੇਣੀ, ਸਾਰੇ ਪਰਿਵਾਰ ਨੂੰ ਅੱਗੇ ਲਾਈ ਰੱਖਣਾ। ਐਸੇ ਹੀ ਗਮ ਦੇ ਵਿੱਚ ਮੇਰੇ ਸੱਸ ਸਹੁਰੇ ਦੁਨੀਆ ਤੋਂ ਚਲੇ ਗਏ ਅਤੇ ਮੇਰਾ ਘਰ ਵਾਲਾ ਵੀ ਐਸੇ ਹੀ ਰੋਗ ਨੇ ਖਾ ਲਿਆ। ਉਸ ਨੂੰ ਚਿੱਟਾ ਨਿਗਲ ਗਿਆ, ਉਸ ਨੂੰ ਨਸ਼ਾ ਖਾ ਗਿਆ, ਉਹ ਤਾਂ ਨਸ਼ੇ ਦੇ ਓਵਰਡੋਜ਼ ਦੇ ਨਾਲ ਚੱਲ ਵਸਿਆ। ਹੁਣ ਉਸ ਦੇ ਗਏ ਨੂੰ ਲਗਭਗ 2 ਕੁ ਸਾਲ ਹੋ ਚੁੱਕੇ ਹਨ। ਮੈਂ ਇੱਥੇ ਇਕੱਲੀ ਹਾਂ, ਭਾਵੇਂ ਮਹਿਲਾਂ ਵਰਗੇ ਘਰ ਦੇ ਵਿੱਚ ਰਹਿੰਦੀ ਹਾਂ, ਭਾਵੇਂ ਮੇਰੇ ਕੋਲ ਕਰੋੜਾਂ ਦਾ ਧਨ ਹੈ, ਲੇਕਿਨ ਫਿਰ ਵੀ ਮੈਂ ਇਸ ਦੁਨੀਆ ਤੇ ਇਕੱਲੀ ਹਾਂ। ਦੋਸਤੋ, ਲਖਵਿੰਦਰ ਕਹਿ ਦਿੰਦਾ ਹੈ, ਭਾਵੇਂ ਮੈਂ ਗਰੀਬ ਹਾਂ, ਕੋਈ ਗੱਲ ਨਹੀਂ, ਜਦੋਂ ਵੀ ਤੁਹਾਨੂੰ ਲੋੜ ਹੋਵੇ ਤੁਸੀਂ ਬੇਚਿੰਤ ਮੈਨੂੰ ਬੁਲਾ ਸਕਦੇ ਹੋ, ਮੈਂ ਤੁਹਾਡੀ ਹਰ ਪਲ ਮਦਦ ਕਰਨ ਦੇ ਲਈ ਤਿਆਰ ਹਾਂ। ਲੇਕਿਨ ਅੱਗੋਂ ਰੇਖਾ ਬੋਲਦੀ ਹੈ, ਲੈ ਮਦਦ ਤਾਂ ਮੈਨੂੰ ਕਰਨੀ ਚਾਹੀਦੀ ਹੈ, ਤੁਸੀਂ ਸੜਕਾਂ ਤੇ ਰਹਿੰਦੇ ਹੋਏ ਵੀ ਇੰਨਾ ਵੱਡਾ ਦਿਲ ਚੱਕੀ ਫਿਰਦੇ ਹੋ, ਇੰਨਾ ਵੱਡਾ ਦਿਲ, ਇੰਨਾ ਵੱਡਾ ਜਿਗਰਾ ਰੱਬ ਸ਼ਾਇਦ ਕਿਸੇ ਕਿਸੇ ਨੂੰ ਦਿੰਦਾ ਹੈ। ਇਹ ਤਾਂ ਧੰਨ ਹੋ ਤੁਸੀਂ ਜਿਹੜੇ ਇਹਨਾਂ ਮਾੜੇ ਹਾਲਾਤ ਦੇ ਵਿੱਚ ਜਿਉਂਦੇ ਹੋਏ ਵੀ ਮੇਰੀ ਮਦਦ ਕਰਨ ਦੀਆਂ ਗੱਲਾਂ ਕਰ ਰਹੇ ਹੋ। ਇਹ ਤਾਂ ਤੁਹਾਡਾ ਬੜੱਪਨ ਹੈ, ਇਹ ਤਾਂ ਤੁਸੀਂ ਬੜੀ ਵੱਡੀ ਗੱਲ ਕਹਿ ਦਿੱਤੀ ਹੈ। ਦੋਸਤੋ, ਰੇਖਾ ਨੂੰ ਮਨ ਹੀ ਮਨ ਲਖਵਿੰਦਰ ਬੜਾ ਚੰਗਾ ਲੱਗਦਾ ਹੈ, ਕਿਉਂਕਿ ਪਹਿਲੀ ਵਾਰ 'ਚ ਹੀ ਉਸਨੇ ਰੇਖਾ ਦਾ ਮਨ ਮੋਹ ਲਿਆ ਹੈ, ਕਿਉਂਕਿ ਇਹੋ ਜਿਹੇ ਬਹੁਤ ਘੱਟ ਲੋਕ ਹੁੰਦੇ ਹਨ ਜੋ ਕਿ ਆਪਦੇ ਕੋਲ ਕੁਝ ਵੀ ਨਾ ਹੁੰਦੇ ਹੋਏ ਅਗਲੇ ਦੀ ਮਦਦ ਕਰਨਾ ਚਾਹੁੰਦੇ ਹੋਣ। ਚਲੋ ਕੋਈ ਗੱਲ ਨਹੀਂ, ਅੱਜ ਦਾ ਦਿਨ ਐਸੇ ਤਰ੍ਹਾਂ ਬੀਤ ਜਾਂਦਾ ਹੈ।
ਐਸੇ ਤਰ੍ਹਾਂ ਕਈ ਦਿਨ ਬੀਤ ਜਾਂਦੇ ਹਨ। ਰੇਖਾ ਅੱਜ ਮੋਲ ਦੇ ਵਿੱਚ ਘੁੰਮ ਰਹੀ ਹੈ, ਨਾਲ ਉਸਦੇ ਉਸਦਾ ਬੱਚਾ ਹੈ। ਦੋਸਤੋ, ਮੋਲ ਦੇ ਵਿੱਚ ਘੁੰਮਦੇ ਘੁੰਮਦੇ ਉਹ ਭਿਖਾਰੀ ਜਿਹੜਾ ਹੈ ਉਹ ਵੀ ਮੋਲ ਦੇ ਗੇਟ ਅੱਗੇ ਬੈਠਾ ਹੈ। ਜਿਵੇਂ ਹੀ ਰੇਖਾ ਬਾਹਰ ਆਉਂਦੀ ਹੈ ਤਾਂ ਬੱਚਾ ਜਿਹੜਾ ਹੈ ਲਖਵਿੰਦਰ ਨੂੰ ਪਛਾਣ ਲੈਂਦਾ ਹੈ। ਜਲਦੀ ਹੀ ਰੇਖਾ ਤੋਂ ਆਪਣਾ ਹੱਥ ਛੁਡਾ ਕੇ ਲਖਵਿੰਦਰ ਨਾਲ ਲਿਪਟ ਜਾਂਦਾ ਹੈ। ਦੋਸਤੋ, ਬੱਚੇ ਨੂੰ ਲਖਵਿੰਦਰ ਨਾਲ ਇਸੇ ਤਰ੍ਹਾਂ ਲਿਪਟਿਆ ਦੇਖ ਰੇਖਾ ਸਮਝ ਜਾਂਦੀ ਹੈ ਵੀ ਜ਼ਰੂਰ ਲਖਵਿੰਦਰ ਨੇ ਬੱਚੇ ਨੂੰ ਬੜੇ ਪਿਆਰ ਨਾਲ ਰੱਖਿਆ ਹੋਵੇਗਾ, ਜ਼ਰੂਰ ਲਖਵਿੰਦਰ ਦਾ ਇਸ ਦੇ ਨਾਲ ਬੜਾ ਗਹਿਰਾ ਰਿਸ਼ਤਾ ਬਣ ਗਿਆ ਹੋਵੇਗਾ, ਤਾਂ ਹੀ ਕਰਕੇ ਅੱਜ ਬੱਚਾ ਜਿਹੜਾ ਹੈ ਇਸ ਦੇ ਨਾਲ ਲਿਪਟ ਚੁੱਕਿਆ ਹੈ। ਦੋਵੇਂ ਫਿਰ ਕਈ ਦੇਰ ਤੱਕ ਗੱਲਾਂ ਕਰਦੇ ਹਨ। ਰੇਖਾ ਉਸ ਨੂੰ ਆਪਣੇ ਘਰ ਬੁਲਾਉਣ ਦੀ ਕੋਸ਼ਿਸ਼ ਕਰਦੀ ਹੈ। ਲਖਵਿੰਦਰ ਵੀ ਨਾ ਨਹੀਂ ਕਰ ਪਾਉਂਦਾ, ਕਿਉਂਕਿ ਰੇਖਾ ਖਾਣਾ ਖਵਾਉਣ ਦੀ ਗੱਲ ਕਰ ਰਹੀ ਸੀ। ਲਖਵਿੰਦਰ ਦਾ ਵੀ ਢਿੱਡ ਖਾਲੀ ਹੈ, ਸੋਚਦਾ ਹੈ ਕੋਈ ਗੱਲ ਨਹੀਂ, ਚਲੋ ਅੱਜ ਇਹਨਾਂ ਦੇ ਘਰੇ ਜਾ ਕੇ ਖਾ ਆਉਂਦੇ ਹਾਂ, ਕੋਈ ਗੱਲ ਨਹੀਂ, ਅੱਜ ਮਹਿੰਗੀਆਂ ਰੋਟੀਆਂ ਖਾ ਕੇ ਦੇਖੀਏ, ਚੰਗੀਆਂ ਰੋਟੀਆਂ ਖਾ ਕੇ ਦੇਖੀਏ, ਕਿੰਨੇ ਦਿਨ ਹੋ ਗਏ ਸੜਕਾਂ ਤੇ ਰੁਲਦੇ ਨੂੰ। ਮਨ ਹੀ ਮਨ ਸੋਚ ਰਿਹਾ ਹੈ ਕਿਹੋ ਜਿਹਾ ਹੋਵੇਗਾ ਇਹਨਾਂ ਦਾ ਘਰ, ਲੇਕਿਨ ਜਿਹੜਾ ਸੋਚਿਆ ਸੀ ਉਸ ਤੋਂ 100 ਗੁਣਾ ਵਧੀਆ, ਮਹਿਲਾਂ ਵਰਗਾ, ਹਵੇਲੀਆਂ ਵਰਗਾ ਘਰ। ਦੋਸਤੋ, ਦੇਖ ਕੇ ਦੰਗ ਰਹਿ ਜਾਂਦਾ ਹੈ। ਮੂੰਹ ਉਸ ਦਾ ਅੱਡਿਆ ਦਾ ਅੱਡਿਆ ਹੈ, ਚਾਰੇ ਪਾਸੇ ਨੌਕਰ ਚਾਕਰ ਹਨ। ਉਸ ਨੂੰ ਗੈਸਟ ਰੂਮ ਦੇ ਵਿੱਚ ਲੈ ਜਾਂਦੇ ਹਨ। ਉੱਥੇ ਉਸ ਨੂੰ ਚੰਗੇ ਕੱਪੜੇ ਦਿੱਤੇ ਜਾਂਦੇ ਹਨ। ਨਹਾਉਣ ਦੇ ਲਈ ਕਿਹਾ ਜਾਂਦਾ ਹੈ। ਨਹਾ ਧੋ ਕੇ ਵਧੀਆ ਸੋਹਣਾ ਬਣ ਕੇ ਅਤੇ ਸਿਰ ਦੇ ਉੱਪਰ ਜੋ ਉਸਦੇ ਪਰਨਾ ਹੈ ਉਸ ਨੂੰ ਉਤਾਰ ਕੇ ਚੰਗੀ ਸੋਹਣੀ ਲਾਲ ਸੂਹੇ ਰੰਗ ਦੀ ਪੱਗ ਬੰਨ੍ਹ ਕੇ, ਕੇਸਾਂ ਦੇ ਵਿੱਚ ਤੇਲ ਲਗਾ ਕੇ ਕੰਘਾ ਕਰਕੇ, ਦਾੜ੍ਹੀ ਨੂੰ ਵੀ ਵਧੀਆ ਤੇਲ ਲਗਾ ਕੇ ਕੰਘਾ ਕਰਕੇ ਸੋਹਣਾ ਸਰਦਾਰ ਬਣ ਕੇ ਜਦੋਂ ਬਾਹਰ ਆਂਦਾ ਹੈ, ਕੁੰਡੀਆਂ ਮੁੱਛਾਂ ਦੇਖ ਸਾਰੇ ਜਣੇ ਹੈਰਾਨ ਹਨ ਵੀ ਥੋੜੇ ਸਮੇਂ ਪਹਿਲਾਂ ਜਦੋਂ ਇਹ ਭਿਖਾਰੀ ਅੰਦਰ ਗਿਆ ਸੀ ਕਿੰਨਾ ਬਦਸੂਰਤ ਲੱਗ ਰਿਹਾ ਸੀ, ਹੁਣ ਇਹੀ ਇੰਜ ਲੱਗ ਰਿਹਾ ਹੈ ਜਿਵੇਂ ਕਿ ਕਿਸੇ ਮਹਿਲ ਦਾ ਰਾਜਕੁਮਾਰ ਹੋਵੇ। ਇਸ ਤੇ ਇਹ ਸੋਹਣਾ ਸੂਟ ਇੰਜ ਚਮਕ ਰਿਹਾ ਹੈ ਜਿਵੇਂ ਕਿ ਸ਼ਾਇਦ ਐਸੇ ਵਾਸਤੇ ਬਣਿਆ ਹੋਵੇ। ਦੋਸਤੋ, ਸਾਰੇ ਜਣੇ ਦੰਗ ਹਨ। ਰੇਖਾ ਵੀ ਹੈਰਾਨ ਹੈ ਵੀ ਕਿੰਨਾ ਸੋਹਣਾ ਗੱਭਰੂ ਜਵਾਨ ਹੈ, ਵੀ ਪਹਿਲਾਂ ਤਾਂ ਇਹ ਭਿਖਾਰੀ ਲੱਗ ਰਿਹਾ ਸੀ, ਹੁਣ ਸੋਹਣੇ ਕੱਪੜੇ ਪਾ ਕੇ ਇੰਜ ਫੱਬ ਰਿਹਾ ਹੈ ਜਿਵੇਂ ਕਿ ਸ਼ਾਇਦ ਇਹ ਸਵਰਗ ਲੋਕ ਦੇ ਵਿੱਚੋਂ ਆਇਆ ਹੋਵੇ, ਜਿਵੇਂ ਕਿ ਪ੍ਰਮਾਤਮਾ ਨੇ ਆਪ ਇਸ ਨੂੰ ਸ਼ਿੰਗਾਰ ਕੇ ਭੇਜਿਆ ਹੋਵੇ। ਇਹ ਤਾਂ ਬਸ ਮਾਇਆ ਦੀ ਖੇਡ ਹੈ। ਮਾਇਆ ਚੰਗੇ ਤੋਂ ਚੰਗੇ ਇਨਸਾਨ ਨੂੰ ਬਦਸੂਰਤ ਬਣਾ ਦਿੰਦੀ ਹੈ ਅਤੇ ਉਹੀ ਮਾਇਆ ਮਾੜੇ ਤੋਂ ਮਾੜੇ ਇਨਸਾਨ ਨੂੰ ਖੂਬਸੂਰਤ ਲੱਗਣ ਲਗਾ ਦਿੰਦੀ ਹੈ। ਆਹੀ ਹੋਇਆ ਸੀ, ਚੰਗੇ ਕੱਪੜੇ ਪਾ ਕੇ ਵਧੀਆ ਸੋਹਣਾ ਗੱਭਰੂ ਜਵਾਨ ਲੱਗ ਰਿਹਾ ਹੈ। ਦੋਸਤੋ, ਉੱਥੇ ਪ੍ਰਸ਼ਾਦੇ ਛਕਦਾ ਹੈ, ਰੋਟੀ ਖਾਂਦਾ ਹੈ। ਰੋਟੀ ਖਾਏ ਬਾਅਦ ਉਸ ਨੂੰ ਬੜਾ ਵਧੀਆ ਲੱਗਦਾ ਹੈ, ਕਿਉਂਕਿ ਤਰ੍ਹਾਂ ਤਰ੍ਹਾਂ ਦੇ ਪਕਵਾਨ ਉਸ ਦੇ ਅੱਗੇ ਰੱਖੇ ਜਾਂਦੇ ਹਨ। ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਖਾ ਕੇ ਉਸ ਦਾ ਮਨ ਤ੍ਰਿਪਤ ਹੋ ਜਾਂਦਾ ਹੈ ਅਤੇ ਵਡਿਆਈ ਕਰਦਾ ਹੈ ਵੀ ਇੱਥੋਂ ਦਾ ਭੋਜਨ ਜਿਹੜਾ ਹੈ ਬੜਾ ਵਧੀਆ ਹੈ। ਅਤੇ ਰੇਖਾ ਉਸ ਨੂੰ ਉਸ ਰਾਤ ਉੱਥੇ ਰੁਕਣ ਲਈ ਕਹਿੰਦੀ ਹੈ ਅਤੇ ਨੌਕਰਾਂ ਨੂੰ ਕਹਿ ਦਿੰਦੀ ਹੈ ਵੀ ਇਹਨਾਂ ਦਾ ਖਿਆਲ ਰੱਖੋ। ਦੋਸਤੋ, ਉਸ ਨੂੰ ਬਾਹਰਲੇ ਕਮਰੇ ਪਾਸੇ ਸਵਾਇਆ ਜਾਂਦਾ ਹੈ ਅਤੇ ਨਾਲ ਹੀ ਉਸਦੇ ਨੌਕਰ ਚਾਕਰ ਸੌਂਦੇ ਹਨ। ਲੇਕਿਨ ਅੱਜ ਕੁਝ ਅਜਿਹਾ ਹੋਣ ਵਾਲਾ ਸੀ ਜਿਸ ਦੇ ਬਾਰੇ ਸ਼ਾਇਦ ਨਾ ਹੀ ਰੇਖਾ ਮੈਡਮ ਨੂੰ ਪਤਾ ਹੈ ਅਤੇ ਨਾ ਹੀ ਭਿਖਾਰੀ ਉਸ ਦੇ ਬਾਰੇ ਸੋਚ ਵੀ ਸਕਦਾ ਹੈ।
ਦਰਅਸਲ ਉੱਥੋਂ ਦੇ ਕੁਝ ਨੌਕਰਾਂ ਨੇ ਇਹ ਚਾਲ ਬਣਾਈ ਹੈ ਵੀ ਕਿਸੇ ਤਰੀਕੇ ਨਾਲ ਰੇਖਾ ਦਾ ਜਿਹੜਾ ਹੈ ਕੰਮ ਤਮਾਮ ਕੀਤਾ ਜਾਵੇ ਅਤੇ ਜਿਹੜੀ ਸਾਰੀ ਪ੍ਰਾਪਰਟੀ ਹੈ ਉਸ ਦੇ ਉੱਪਰ ਕਬਜ਼ਾ ਕਰ ਲਿਆ ਜਾਵੇ। ਇਹ ਚਾਲ ਕਈ ਲੰਬੇ ਸਮੇਂ ਤੋਂ ਬਣਾ ਰਹੇ ਸਨ। ਅੱਜ ਉਹਨਾਂ ਦੀ ਫੁੱਟੀ ਕਿਸਮਤ ਹੈ ਵੀ ਅੱਜ ਲਖਵਿੰਦਰ ਉਹਨਾਂ ਦੇ ਨਾਲ ਆ ਚੁੱਕਿਆ ਹੈ। ਲੇਕਿਨ ਜਣੇ ਬਹੁਤ ਹਨ, ਸੋਚਦੇ ਹਨ ਕੋਈ ਗੱਲ ਨਹੀਂ, ਦੱਬ ਲਾਂਗੇ ਆਪਾਂ ਲਖਵਿੰਦਰ ਨੂੰ, ਭਿਖਾਰੀ ਹੈ ਫਿਰ ਕੀ ਹੋਇਆ, ਕੋਈ ਗੱਲ ਨਹੀਂ, ਆਪਾਂ ਸੱਟ ਲਾਂਗੇ ਅੱਜ ਸਾਰਾ ਕੰਮ, ਅੱਜ ਸਾਰਾ ਕੁਝ ਨੱਕੀ ਹੋ ਜਾਣਾ ਚਾਹੀਦਾ ਹੈ। ਦੋਸਤੋ, ਇਹਨਾਂ ਸਭ ਕੁਝ ਕਰਕੇ ਉਹ ਪਲਾਨ ਬਣਾਉਂਦੇ ਹਨ ਵੀ ਰਾਤ ਨੂੰ 12:30 1 ਵਜੇ ਆਪਾਂ ਹਮਲਾ ਕਰਾਂਗੇ ਅਤੇ ਸਾਰਾ ਕੁਝ ਚਿੱਤ ਕਰ ਦਾਂਗੇ। ਲੇਕਿਨ ਲਖਵਿੰਦਰ ਜੋ ਕਿ ਸੜਕਾਂ ਦੇ ਉੱਪਰ ਸੌਣ ਦਾ ਆਦੀ ਹੋਵੇ, ਜੋ ਕਿ ਫਰਸ਼ ਦੇ ਉੱਪਰ ਸੌਣ ਦਾ ਆਦੀ ਹੋਵੇ, ਉਸ ਨੂੰ ਕਿੱਥੇ ਮਖਮਲ ਵਰਗੇ ਗੱਦਿਆਂ ਤੇ ਨੀਂਦ ਆਉਂਦੀ ਹੈ। ਦੋਸਤੋ, ਇੱਧਰ ਉੱਧਰ ਭੱਜਿਆ ਫਿਰਦਾ ਹੈ, ਕਮਰੇ ਦੇ ਵਿੱਚ ਹੀ ਗੇੜੇ ਕੱਟੀ ਜਾਂਦਾ ਹੈ, ਨੀਂਦ ਨਹੀਂ ਆਉਂਦੀ। 12:30 ਵਜੇ ਜਦੋਂ ਸਾਰੇ ਜਣੇ ਸਕੀਮ ਬਣਾ ਕੇ ਕਾਲੇ ਕੱਪੜੇ ਪਾ ਕੇ ਮੂੰਹ ਢੱਕ ਕੇ ਅੰਦਰ ਆਉਂਦੇ ਹਨ, ਉਸ ਨੂੰ ਸ਼ੱਕ ਹੋ ਜਾਂਦਾ ਹੈ ਜਿਵੇਂ ਕਿ ਕੋਈ ਅਣਜਾਣ ਆਦਮੀ ਇਸ ਘਰ ਦੇ ਵਿੱਚ ਵੜਿਆ ਹੈ। ਖਿੜਕੀ ਰਾਹੀਂ ਬਾਹਰ ਝਾਕਦਾ ਹੈ। ਬਾਹਰ ਦੇਖਿਆ ਤਾਂ ਕੁਝ ਬੰਦੂਕਧਾਰੀ ਆਦਮੀ ਅੰਦਰ ਵੜਨ ਦੀ ਕੋਸ਼ਿਸ਼ ਕਰ ਰਹੇ ਹਨ, ਖਿੜਕੀਆਂ ਖੋਲ੍ਹ ਕੇ ਅੰਦਰ ਘੁਸ ਰਹੇ ਹਨ। ਦੋਸਤੋ, ਉਸ ਦੇ ਹੱਥ ਪੈਰ ਕੰਬ ਜਾਂਦੇ ਹਨ, ਇੱਕਦਮ ਸਤਰਕ ਹੋ ਜਾਂਦਾ ਹੈ ਕਿਉਂਕਿ ਗੁਰੂ ਦਾ ਸਿੰਘ ਹੈ, ਸ਼੍ਰੀ ਸਾਹਿਬ ਦੀ ਤਲਾਸ਼ ਕਰਦਾ ਹੈ। ਹਾਲਾਂਕਿ ਉਸਨੇ ਅੰਮ੍ਰਿਤ ਨਹੀਂ ਛਕ ਰੱਖਿਆ ਸੀ ਕਿਉਂਕਿ ਗਰੀਬ ਬਹੁਤ ਸੀ। ਉਸ ਨੂੰ ਲੱਗਿਆ ਸ਼ਾਇਦ ਮੇਰੇ ਕੋਲੋਂ ਅੰਮ੍ਰਿਤ ਦੀ ਮਰਿਆਦਾ ਰੱਖੀ ਨਾ ਜਾਵੇ, ਤਾਂ ਕਰਕੇ ਉਸਨੇ ਉੱਥੇ ਤਲਾਸ਼ ਕੀਤੀ। ਉਸ ਨੂੰ ਇੱਕ 4.5 ਫੁੱਟੀ ਬੜੀ ਸੋਹਣੀ ਸ਼੍ਰੀ ਸਾਹਿਬ ਉਸ ਕਮਰੇ ਦੇ ਸਾਈਡ ਵਾਲੇ ਪਾਸੇ ਮਿਲ ਗਈ। ਹੁਣ ਉਸਦੇ ਹੱਥ ਦੇ ਵਿੱਚ ਸ਼੍ਰੀ ਸਾਹਿਬ ਹੈ, ਕਿਰਪਾਨ ਹੈ ਅਤੇ ਤਿਆਰ ਬਰ ਤਿਆਰ ਹੈ। ਦੋਸਤੋ, ਉਸ ਕਮਰੇ ਦੇ ਵੱਲ ਚਲਾ ਜਾਂਦਾ ਹੈ, ਭੱਜ ਪੈਂਦਾ ਹੈ ਜਿੱਥੇ ਰੇਖਾ ਤੇ ਉਸ ਦਾ ਮੁੰਡਾ ਸੁੱਤੇ ਹਨ। ਉਹਨਾਂ ਨੂੰ ਜਗਾਉਂਦਾ ਹੈ, ਸਤਰਕ ਕਰ ਦਿੰਦਾ ਹੈ ਵੀ ਘਰ ਦੇ ਉੱਪਰ ਹਮਲਾ ਹੋਇਆ ਹੈ। ਰੇਖਾ ਪੁਲਿਸ ਨੂੰ ਬੁਲਾ ਲੈਂਦੀ ਹੈ। ਪੁਲਿਸ ਦੇ ਆਉਣ ਦੇ ਵਿੱਚ ਹਜੇ ਅੱਧਾ ਘੰਟਾ ਪੌਣਾ ਘੰਟਾ ਬਚਿਆ ਹੈ ਕਿਉਂਕਿ ਥਾਣਾ ਇੱਥੋਂ ਬਹੁਤ ਦੂਰ ਹੈ। ਇਹ ਮਕਾਨ ਜਿਹੜਾ ਹੈ ਬਿਲਕੁਲ ਸ਼ਹਿਰ ਦੇ ਬਾਹਰਲੇ ਪਾਸੇ ਹੈ ਅਤੇ ਹੁਣ ਪੁਲਿਸ ਕਾਫੀ ਦੇਰ ਬਾਅਦ ਇੱਥੇ ਆਵੇਗੀ। ਲੇਕਿਨ ਉਨੀ ਦੇਰ ਦੇ ਵਿੱਚ ਜੇਕਰ ਉਹਨਾਂ ਨੇ ਹਮਲਾ ਕੀਤਾ, ਜੇਕਰ ਬੱਚੇ ਨੂੰ ਕੁਝ ਹੋ ਗਿਆ, ਰੇਖਾ ਨੂੰ ਕੁਝ ਹੋ ਗਿਆ ਜਾਂ ਫਿਰ ਜਿਹੜਾ ਲਖਵਿੰਦਰ ਹੈ ਉਸ ਨੂੰ ਕੁਝ ਹੋ ਗਿਆ, ਬੜਾ ਨੁਕਸਾਨ ਹੋ ਜਾਵੇਗਾ। ਦੋਸਤੋ, ਲਖਵਿੰਦਰ ਆਪਣੀ ਸ਼੍ਰੀ ਸਾਹਿਬ ਤਾਣ ਕੇ ਉੱਥੇ ਖੜਾ ਹੈ। ਰੇਖਾ ਬੜੀ ਪ੍ਰਭਾਵਿਤ ਹੈ ਵੀ ਇਹ ਇਨਸਾਨ ਭਿਖਾਰੀ ਜੋ ਕਿ ਬਿਲਕੁਲ ਭੀਖ ਮੰਗ ਕੇ ਆਪਣੀ ਰੋਜੀ ਰੋਟੀ ਕਮਾਉਂਦਾ ਹੈ, ਅੱਜ ਕਿਵੇਂ ਤਣ ਕੇ ਖੜਾ ਹੈ। ਦੋਸਤੋ, ਉਹ ਲਖਵਿੰਦਰ ਬਿਲਕੁਲ ਸਾਰਿਆਂ ਦਾ ਡਟ ਕੇ ਮੁਕਾਬਲਾ ਕਰਦਾ ਹੈ ਅਤੇ ਕਈਆਂ ਨੂੰ ਮਜ਼ਾ ਚਖਾ ਦਿੰਦਾ ਹੈ। ਜਦੋਂ ਇੱਕ ਦੇ ਗੋਡੇ ਤੇ ਸ਼੍ਰੀ ਸਾਹਿਬ ਦਾ ਵਾਰ ਲੱਗਦਾ ਹੈ, ਬਾਕੀ ਜਣੇ ਡਰ ਕੇ ਉੱਥੋਂ ਭੱਜ ਜਾਂਦੇ ਹਨ, ਬਾਕੀ ਜਣੇ ਤਿੱਤਰ ਹੋ ਜਾਂਦੇ ਹਨ। ਮਾੜੇ ਦਿਲ ਵਾਲੇ ਤਾਂ ਦੂਰੋਂ ਹੀ ਦੇਖ ਕੇ ਆਪਣੀ ਸਕੀਮ ਬਦਲ ਲੈਂਦੇ ਹਨ ਅਤੇ ਸਭ ਲੋਕ ਉੱਥੋਂ ਫਾੜ ਹੋ ਜਾਂਦੇ ਹਨ। ਜਦੋਂ ਪੁਲਿਸ ਦੇ ਸਾਇਰਨ ਆਉਂਦੇ ਹਨ ਤਾਂ ਜੋ ਬਚੇ ਕੁਚੇ ਲੋਕ ਹਨ ਜੋ ਕਿ ਹਜੇ ਵੀ ਲਖਵਿੰਦਰ ਨਾਲ ਮੁਕਾਬਲਾ ਕਰ ਰਹੇ ਹਨ, ਉਹ ਵੀ ਉੱਥੋਂ ਤਿੱਤਰ ਹੋ ਜਾਂਦੇ ਹਨ। ਕਈ ਲੋਕਾਂ ਨੂੰ ਪੁਲਿਸ ਫੜ ਲੈਂਦੀ ਹੈ, ਕਈ ਲੋਕ ਉੱਥੋਂ ਭੱਜ ਵੀ ਜਾਂਦੇ ਹਨ। ਪੁਲਿਸ ਲਖਵਿੰਦਰ ਦਾ ਧੰਨਵਾਦ ਕਰਦੀ ਹੈ। ਰੇਖਾ ਲਖਵਿੰਦਰ ਦਾ ਧੰਨਵਾਦ ਕਰਦੀ ਹੈ, ਪੁਲਿਸ ਦਾ ਧੰਨਵਾਦ ਕਰਦੀ ਹੈ। ਉਹਨਾਂ ਨੇ ਐਨ ਮੌਕੇ ਤੇ ਆ ਕੇ ਸਾਰਾ ਕੁਝ ਸੰਭਾਲ ਲਿਆ, ਨਹੀਂ ਤਾਂ ਜੇਕਰ ਅੱਜ ਉਹ ਇਕੱਲੀ ਹੁੰਦੀ, ਜੇਕਰ ਅੱਜ ਲਖਵਿੰਦਰ ਉਹਨਾਂ ਦੇ ਨਾਲ ਨਾ ਹੁੰਦਾ, ਸ਼ਾਇਦ ਨਾ ਤਾਂ ਉਹ ਇਸ ਦੁਨੀਆ ਦੇ ਵਿੱਚ ਹੋਣੀ ਸੀ। ਜੇਕਰ ਉਸ ਨੂੰ ਕੁਝ ਹੋ ਜਾਂਦਾ ਤਾਂ ਬੱਚਾ ਵੀ ਸ਼ਾਇਦ ਇਸ ਦੁਨੀਆ ਤੋਂ ਚਲਾ ਜਾਣਾ ਸੀ, ਉਸ ਦਾ ਵਾਲੀ ਵਾਰਸ ਵੀ ਕੋਈ ਨਹੀਂ ਰਹਿਣਾ ਸੀ, ਉਹ ਵੀ ਅਨਾਥ ਹੋ ਜਾਣਾ ਸੀ। ਦੋਸਤੋ, ਰੇਖਾ ਨੇ ਲਖਵਿੰਦਰ ਦੀ ਬਹਾਦਰੀ ਦੇਖ ਲਈ, ਉਸ ਨੂੰ ਬੜਾ ਪਸੰਦ ਆਇਆ। ਉਹ ਫਿਰ ਲਖਵਿੰਦਰ ਨੂੰ ਉਸੇ ਹੀ ਘਰ ਦੇ ਵਿੱਚ ਰਹਿਣ ਦੀ ਕਹਿ ਦਿੰਦੀ ਹੈ। ਲਖਵਿੰਦਰ ਕਈ ਦਿਨ ਰੇਖਾ ਦੇ ਨਾਲ ਉਹਨਾਂ ਦੇ ਘਰ ਦੇ ਵਿੱਚ ਰਹਿੰਦਾ ਹੈ, ਹੌਲੀ ਹੌਲੀ ਸਾਰਾ ਕੰਮ ਸੰਭਾਲ ਲੈਂਦਾ ਹੈ। ਸਾਰੇ ਬਿਜ਼ਨਸ ਜਿਹੜੇ ਹਨ, ਸਾਰੀਆਂ ਕੰਪਨੀਆਂ ਜਿਹੜੀਆਂ ਹਨ, ਉਹਨਾਂ ਨੂੰ ਹੋਰ ਅੱਗੇ ਵਧਾਉਂਦਾ ਹੈ। ਪ੍ਰੋਫਿਟ, ਮੁਨਾਫਾ ਕੰਪਨੀਆਂ ਦਾ ਬਹੁਤ ਤੇਜ਼ੀ ਨਾਲ ਵੱਧਦਾ ਹੈ, ਕਿਉਂਕਿ ਘਰ ਦੇ ਵਿੱਚ ਸ਼ਾਇਦ ਬਹੁਤ ਲੰਬੇ ਸਮੇਂ ਬਾਅਦ ਇੱਕ ਜ਼ਿੰਮੇਵਾਰ ਇਨਸਾਨ, ਇੱਕ ਜ਼ਿੰਮੇਵਾਰ ਆਦਮੀ ਆਇਆ ਹੈ। ਕਿੰਨੇ ਸਮੇਂ ਤੋਂ ਸਾਰੀਆਂ ਚੀਜ਼ਾਂ ਡਾਵਾਂਡੋਲ ਚੱਲ ਰਹੀਆਂ ਸਨ। ਲਖਵਿੰਦਰ ਆਂਦੇ ਸਾਰ ਸਭ ਚੀਜ਼ਾਂ ਨੂੰ ਸੰਭਾਲ ਲੈਂਦਾ ਹੈ। ਰੇਖਾ ਉਸ ਦੇ ਨਾਲ ਸ਼ਾਦੀ ਕਰਕੇ ਸਾਰਾ ਕੁਝ ਇਕੱਠਾ ਸੰਭਾਲ ਲੈਂਦੇ ਹਨ। ਜੋ ਲਖਵਿੰਦਰ ਕਿਸੇ ਵੇਲੇ ਸੜਕਾਂ ਤੇ ਰੁਲਦਾ ਸੀ, ਅੱਜ ਕਰੋੜਾਂ ਦਾ ਮਾਲਕ ਹੈ, ਕਰੋੜਾਪਤੀ ਹੈ ਅਤੇ ਵਧੀਆ ਕੋਠੀ ਦੇ ਵਿੱਚ, ਮਹਿਲਾਂ ਵਰਗੇ ਘਰ ਦੇ ਵਿੱਚ ਰਹਿੰਦਾ ਹੈ। ਉਸ ਦਾ ਸਾਰੇ ਪਾਸੇ ਨਾਮ ਹੋ ਚੁੱਕਿਆ ਹੈ। ਵੱਡੀਆਂ ਟਰਾਂਸਪੋਰਟ ਏਜੰਸੀਆਂ, ਟਰਾਂਸਪੋਰਟ ਕੰਪਨੀਆਂ ਦਾ ਮਾਲਕ ਬਣ ਚੁੱਕਿਆ ਹੈ। ਦੋਸਤੋ, ਰੇਖਾ ਵੀ ਉਸ ਦੇ ਨਾਲ ਬੜੀ ਖੁਸ਼ ਹੈ। ਪਹਿਲਾਂ ਵਾਲਾ ਘਰ ਵਾਲਾ ਜਿੱਥੇ ਕਿ ਉਸ ਨੂੰ ਕੁੱਟਦਾ ਮਾਰਦਾ ਸੀ, ਉਸ ਦੇ ਨਾਲ ਬਦਸਲੂਕੀ ਕਰਦਾ ਸੀ, ਅੱਜ ਲਖਵਿੰਦਰ ਨਾਲੇ ਤਾਂ ਉਸਦੇ ਬੱਚੇ ਦਾ ਧਿਆਨ ਰੱਖਦਾ ਹੈ, ਕੰਪਨੀਆਂ ਵੀ ਵਧੀਆ ਸੰਭਾਲੀ ਖੜਾ ਹੈ, ਸਾਰੇ ਬਿਜ਼ਨਸ ਵਧੀਆ ਚੱਲ ਰਹੇ ਹਨ। ਰੇਖਾ ਦਾ ਵੀ ਬਹੁਤ ਧਿਆਨ ਰੱਖਦਾ ਹੈ। ਇੱਕ ਚੰਗੇ ਘਰ ਵਾਲੇ ਵਾਂਗ, ਇੱਕ ਚੰਗੇ ਪਤੀ ਵਾਂਗ ਸਭ ਚੀਜ਼ਾਂ ਨੂੰ ਉਸਨੇ ਹੈਂਡਲ ਕਰ ਰੱਖਿਆ ਹੈ। ਸਭ ਚੀਜ਼ਾਂ ਉਸਦੇ ਕੰਟਰੋਲ ਦੇ ਵਿੱਚ ਹਨ। ਦੋਸਤੋ, ਇਸ ਤਰ੍ਹਾਂ ਆਪਣੀ ਕਹਾਣੀ ਦਾ ਅੰਤ ਹੁੰਦਾ ਹੈ। ਸ਼ਾਇਦ ਲਖਵਿੰਦਰ ਦੀ ਇਹ ਚੰਗਿਆਈ ਸੀ, ਇਹ ਉਸਦੀ ਭਲਾਈ ਸੀ ਜੋ ਕਿ ਚੰਗਾ ਬਣ ਕੇ ਉਸਦੇ ਅੱਗੇ ਆਈ ਹੈ। ਸ਼ਾਇਦ ਰੇਖਾ ਨੇ ਉਸ ਦੀ ਚੰਗਿਆਈ ਨੂੰ ਦੇਖ ਕੇ ਉਸ ਨੂੰ ਆਪਣੇ ਜੀਵਨ ਸਾਥੀ ਵਾਂਗ ਚੁਣਿਆ। ਤੁਹਾਨੂੰ ਕੀ ਲੱਗਦਾ ਹੈ, ਲਖਵਿੰਦਰ ਨੇ ਇਹੋ ਜਿਹੇ ਕਿਹੜੇ ਕਦਮ ਚੁੱਕੇ ਸਨ, ਇਹੋ ਜਿਹੇ ਕਿਹੜੇ ਕਰਮ ਕਰੇ ਸਨ ਜੋ ਕਿ ਉਸ ਦੇ ਅੱਗੇ ਆਏ ਹਨ? ਜੇਕਰ ਇੱਥੇ ਲਖਵਿੰਦਰ ਦੀ ਜਗ੍ਹਾ ਕੋਈ ਹੋਰ ਹੁੰਦਾ, ਉਹ ਕੀ ਕਰਦਾ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਵੀਡੀਓ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਚੰਗੀਆਂ ਵਧੀਆ ਕਹਾਣੀਆਂ ਪਹੁੰਚ ਸਕਣ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ। ਧੰਨਵਾਦ।